ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹਾਂਜੀ ਵੀਰੇ, ਆਪਾਂ ਇੱਟ ਦੀ ਵੀਡੀਓ ਪਾਉਂਦੇ ਹੁੰਨੇ ਆ ਤੇ ਕਾਫੀ ਦਿਨ ਹੋ ਗਏ ਆਪਣੀ ਵੀਡੀਓ ਆਈ ਨਹੀਂ ਇੱਟ ਵਾਲੀ। ਵੈਸੇ ਤਾਂ ਵੀਡੀਓ ਰੋਜ਼ ਪਾਉਂਦੇ ਆ। ਤੁਸੀਂ ਆਪਣੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਬਾਈ। ਬਹੁਤ ਦੂਰੋਂ ਦੂਰੋਂ ਵੀਰਾਂ ਦੇ ਫੋਨ ਮੈਸੇਜ ਆਉਂਦੇ ਆ ਤੇ ਤੁਸੀਂ ਵੀਰੇ ਆਪਣਾ ਪੁੱਛਦੇ ਆ ਬਾਈ ਵੀ ਤੁਸੀਂ ਕਿਹੜੀ ਜਗ੍ਹਾ ਤੋਂ। ਆਪਾਂ ਵੀਰੇ ਹੈਗੇ ਆ ਬੁਢਲਾਡੇ ਤੋਂ, ਪਿੰਡ ਅਹਿਮਦਪੁਰ ਆਪਣਾ, ਭੱਠਾ ਸ਼ਹਿਰ ਆਪਾਂ ਨੂੰ ਬੁਢਲਾਡਾ ਪੈਂਦਾ, ਜ਼ਿਲ੍ਹਾ ਮਾਨਸਾ। ਕੰਟੈਕਟ ਨੰਬਰ ਵੀਰੇ ਆਪਣਾ ਹੈਗਾ 6283271205, 6283009124। ਅੱਜ ਆਪਾਂ ਤੁਹਾਨੂੰ ਆਪਣਾ ਜਿਹੜਾ ਇੱਕ ਨੰਬਰ ਮਾਲ ਹੁਣ ਖੋਲ ਚੱਲੀ ਜਾਂਦੀ ਆ, ਉਹ ਦਿਖਾਉਂਦੇ ਆ ਵੀਰੇ। ਤੁਸੀਂ ਚੈੱਕ ਕਰੋ ਮਾਲ ਨੂੰ। ਮਾਲ ਦੀ ਆਪਣੀ 100 ਤੋਂ 100 200% ਗਾਰੰਟੀ ਹੈ ਵੀਰੇ ਮਾਲ ਦੀ ਆਪਣੀ। ਸੋ ਤੁਸੀਂ ਆਹ ਚੈੱਕ ਕਰੋ ਮਾਲ, ਜਿਹੋ ਜਿਹਾ ਆਪਾਂ ਵਿਖਾਵਾਂਗੇ ਤੁਹਾਨੂੰ, ਉਹੋ ਜਿਹਾ ਮਾਲ ਭੇਜਾਂਗੇ। ਕਿਸੇ ਵੀਰ ਨੂੰ ਜ਼ਰੂਰਤ ਹੋਈ ਤਾਂ ਆਪਣੇ ਨਾਲ ਬਾਈ ਕੰਟੈਕਟ ਕਰ ਸਕਦਾ ਤੇ ਮਾਲ ਮੰਗਵਾ ਸਕਦਾ। ਕੋਈ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ, ਤੇ ਵੀਡੀਓ ਵਧੀਆ ਲੱਗੇ ਤਾਂ ਬਾਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਹੌਸਲਾ ਪੈ ਜਾਂਦਾ। ਤੇ ਇੱਟ ਦੀ ਆ ਆਪਾਂ ਵੀਡੀਓ ਤੁਹਾਡੇ ਤੱਕ ਭੱਠੇ ਵਾਲੀਆਂ, ਭੱਠੇ ਰਿਲੇਟਡ ਪਾਉਂਦੇ ਰਹਾਂਗੇ, ਤੁਹਾਨੂੰ ਮਾਲ ਵਿਖਾਉਂਦੇ ਰਹਾਂਗੇ ਆਪਣਾ। ਧੰਨਵਾਦ ਜੀ। ਕਰੋ ਵੀ ਚੈੱਕ ਇੱਕ ਨੰਬਰ ਮਾਲ ਆਪਣਾ ਬਾਈ। ਆਹ ਬਾਈ ਅੱਜ ਆਪਣਾ ਇੱਕ ਨੰਬਰ ਮਾਲ, ਅੱਜ ਦੀ ਖਲਾਈ ਹੈ ਜਿਹੜੀ। ਤੇ ਆ ਨਾ ਸਿਓ ਵਰਗਾ ਰੰਗ ਬਾਈ, ਲਾਲ ਜਾਂ ਚਿੱਟਾ ਪੂਰਾ ਐ। ਕਲਰ ਚੈੱਕ ਕਰੋ ਤੁਸੀਂ, ਐ ਰੂਹ ਖੁਸ਼ ਹੁੰਦੀ ਹੈ ਬਾਈ ਮਾਲ ਦੇਖ ਕੇ। ਸੋ ਲੋਕੇਸ਼ਨ ਬਾਈ ਆਪਣੀ ਹੈਗੀ ਪਿੰਡ ਅਹਿਮਦਪੁਰ, ਨੇੜੇ ਸ਼ਹਿਰ ਬੁਢਲਾਡਾ, ਜ਼ਿਲ੍ਹਾ ਮਾਨਸਾ। ਤੇ ਨੰਬਰ ਆਪਣੇ ਹੈਗੇ ਵੀ 6283271205, 6283009124। ਸੋ ਬਾਈ ਆਪਣੇ ਨਾਲ ਤੁਸੀਂ ਕੰਟੈਕਟ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਰੇਟ ਦੀ, ਜਾਂ ਉੱਦਾਂ ਜਿਹੜਾ ਵੀ ਤੁਸੀਂ ਮਾਲ ਮੰਗਾਉਣਾ। ਸੋ ਜੇ ਮਾਲ ਵਧੀਆ ਲੱਗਿਆ ਤਾਂ ਕੰਟੈਕਟ ਜ਼ਰੂਰ ਕਰਿਓ ਬਾਈ। ਧੰਨਵਾਦ।